ਅੱਜ ਮੈਂ ਤੁਹਾਨੂੰ ਦੁਨੀਆ ਦਾ ਇੱਕ ਐਸਾ ਰਾਜ਼ ਦੱਸਣ ਲੱਗਾ ਜੋ ਸੁਣ ਕੇ ਤੁਹਾਡਾ ਦਿਮਾਗ ਹਿੱਲ ਜਾਵੇਗਾ। ਕੀ ਤੁਹਾਨੂੰ ਪਤਾ ਹੈ, ਦੁਨੀਆ ਵਿੱਚ ਇੱਕ ਥਾਂ ਐਸੀ ਵੀ ਹੈ ਜਿੱਥੇ ਸੂਰਜ ਰਾਤ ਨੂੰ ਵੀ ਨਹੀਂ ਡੁੱਬਦਾ? ਹਾਂ, ਬਿਲਕੁਲ ਸੱਚ। ਅਸੀਂ ਜਦੋਂ ਆਪਣੇ ਇੱਥੇ ਰਾਤ ਹੁੰਦੀ ਵੇਖਦੇ ਹਾਂ, ਹਨੇਰਾ ਪੈਂਦਾ ਵੇਖਦੇ ਹਾਂ, ਤਾਰਿਆਂ ਵਾਲਾ ਆਸਮਾਨ ਵੇਖਦੇ ਹਾਂ, ਉੱਥੇ ਕੁਝ ਮਹੀਨੇ ਐਸੇ ਹੁੰਦੇ ਨੇ ਜਿੱਥੇ ਰਾਤ ਹੀ ਨਹੀਂ ਹੁੰਦੀ। ਇਸ ਅਜੀਬ ਜਿਹੇ ਚਮਤਕਾਰ ਵਾਲੇ ਦੇਸ਼ ਦਾ ਨਾਮ ਹੈ ਨਾਰਵੇ। ਹੁਣ ਸਵਾਲ ਇਹ ਹੈ ਕਿ ਨਾਰਵੇ ਵਿੱਚ ਇਹ ਸਭ ਕਿਵੇਂ ਹੁੰਦਾ ਹੈ? ਕੀ ਉੱਥੇ ਸੂਰਜ ਵੱਖਰਾ ਹੈ? ਕੀ ਉੱਥੇ ਸਮਾਂ ਵੱਖਰਾ ਚੱਲਦਾ ਹੈ? ਜਾਂ ਫਿਰ ਇਹ ਕੋਈ ਜਾਦੂ ਹੈ? ਨਹੀਂ, ਇਹ ਜਾਦੂ ਨਹੀਂ। ਇਹ ਹੈ ਧਰਤੀ ਦਾ ਵਿਗਿਆਨ, ਪਰ ਸੁਣਨ ਵਿੱਚ ਜਾਦੂ ਵਰਗਾ ਹੀ ਲੱਗਦਾ ਹੈ। ਧਰਤੀ ਸਿੱਧੀ ਨਹੀਂ ਘੁੰਮਦੀ। ਧਰਤੀ ਦਾ ਧੁਰਾ ਥੋੜ੍ਹਾ ਜਿਹਾ ਝੁਕਿਆ ਹੋਇਆ ਹੈ। ਇਸ ਝੁਕਾਅ ਕਰਕੇ ਜਦੋਂ ਗਰਮੀਆਂ ਦਾ ਸਮਾਂ ਆਉਂਦਾ ਹੈ, ਤਾਂ ਧਰਤੀ ਦਾ ਉੱਤਰੀ ਹਿੱਸਾ ਸੂਰਜ ਵੱਲ ਜ਼ਿਆਦਾ ਝੁਕ ਜਾਂਦਾ ਹੈ। ਹੁਣ ਨਾਰਵੇ ਦਾ ਕਾਫੀ ਹਿੱਸਾ ਧਰਤੀ ਦੇ ਬਿਲਕੁਲ ਉੱਤਰੀ ਪਾਸੇ ਹੈ। ਉਸ ਨੂੰ ਅਸੀਂ ਕਹਿੰਦੇ ਹਾਂ ਉੱਤਰੀ ਧਰੁਵ ਦੇ ਨੇੜੇ ਵਾਲਾ ਖੇਤਰ। ਇੱਥੇ ਇੱਕ ਲਾਈਨ ਹੁੰਦੀ ਹੈ ਜਿਸ ਨੂੰ ਕਹਿੰਦੇ ਨੇ arctic circle. ਨਾਰਵੇ ਦਾ ਉੱਤਰੀ ਹਿੱਸਾ ਇਸ ਲਾਈਨ ਤੋਂ ਵੀ ਉੱਪਰ ਹੈ ਤੇ ਜਦੋਂ ਗਰਮੀਆਂ ਵਿੱਚ ਉੱਥੇ ਸੂਰਜ ਚੜ੍ਹਦਾ ਹੈ, ਉਹ ਚੜ੍ਹ ਕੇ ਫਿਰ ਡੁੱਬਦਾ ਹੀ ਨਹੀਂ। ਸੂਰਜ ਘੁੰਮਦਾ ਰਹਿੰਦਾ ਹੈ ਅਸਮਾਨ ਵਿੱਚ ਹੀ, ਪਰ ਹੇਠਾਂ ਨਹੀਂ ਜਾਂਦਾ। ਇਸ ਨੂੰ ਕਹਿੰਦੇ ਨੇ ਮਿਡਨਾਈਟ ਸਨ, ਅਰਥਾਤ ਅੱਧੀ ਰਾਤ ਦਾ ਸੂਰਜ। ਹੁਣ ਸੋਚੋ, ਰਾਤ ਦੇ 12 ਵਜੇ ਤੇ ਸੂਰਜ ਸਿੱਧਾ ਸਾਹਮਣੇ, ਹਨੇਰਾ ਬਿਲਕੁਲ ਨਹੀਂ। ਇਸ ਕਰਕੇ ਨਾਰਵੇ ਵਿੱਚ ਕੁਝ ਮਹੀਨੇ ਐਸੇ ਹੁੰਦੇ ਨੇ ਜਿੱਥੇ ਲੋਕ ਰਾਤ ਨੂੰ ਵੀ ਬਿਲਕੁਲ ਦਿਨ ਵਾਂਗ ਜਿਉਂਦੇ ਨੇ। ਲੋਕ ਰਾਤ ਦੇ 12 ਵਜੇ ਵੀ ਬਾਹਰ ਦੌੜ ਲਗਾਉਂਦੇ ਨੇ, ਸਾਈਕਲ ਚਲਾਉਂਦੇ ਨੇ, ਮੱਛੀਆਂ ਫੜਦੇ ਨੇ, ਪਹਾੜਾਂ ਉੱਤੇ ਚੜ੍ਹਦੇ ਨੇ ਤੇ ਫੋਟੋਆਂ ਖਿੱਚਦੇ ਨੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ, ਉਹਨਾਂ ਨੂੰ ਨੀਂਦ ਵੀ ਠੀਕ ਸਮੇਂ ਨਹੀਂ ਆਉਂਦੀ, ਕਿਉਂਕਿ ਜਦੋਂ ਬਾਹਰ ਹਰ ਵੇਲੇ ਰੌਸ਼ਨੀ ਹੋਵੇ ਤਾਂ ਸਰੀਰ ਨੂੰ ਲੱਗਦਾ ਹੀ ਨਹੀਂ ਕਿ ਰਾਤ ਹੋਈ ਹੈ। ਇਸ ਲਈ ਉੱਥੇ ਦੇ ਲੋਕ ਘਰਾਂ ਵਿੱਚ ਕਾਲੇ ਪਰਦੇ ਲਗਾਉਂਦੇ ਨੇ। ਜਿਵੇਂ ਸਾਡੇ ਇੱਥੇ ਧੁੱਪ ਰੋਕਣ ਲਈ ਪਰਦੇ ਲਗਾਉਂਦੇ ਨੇ, ਉਹ ਰਾਤ ਬਣਾਉਣ ਲਈ ਲਗਾਉਂਦੇ ਨੇ। ਹੁਣ ਮੈਂ ਤੁਹਾਨੂੰ ਇੱਕ ਹੋਰ ਮਜ਼ੇਦਾਰ ਗੱਲ ਦੱਸਦਾ। ਨਾਰਵੇ ਵਿੱਚ ਇੱਕ ਬਹੁਤ ਹੀ ਮਸ਼ਹੂਰ ਥਾਂ ਹੈ ਜਿਸ ਦਾ ਨਾਮ ਹੈ ਸਵਾਲਬਾਰਡ। ਇਹ ਨਾਰਵੇ ਦਾ ਇੱਕ ਟਾਪੂ ਵਾਲਾ ਖੇਤਰ ਹੈ। ਇੱਥੇ ਮਿਡਨਾਈਟ ਸਨ ਸਭ ਤੋਂ ਜ਼ਿਆਦਾ ਤੇ ਸਭ ਤੋਂ ਲੰਬਾ ਹੁੰਦਾ ਹੈ। ਕੁਝ ਮਹੀਨੇ ਉੱਥੇ ਸੂਰਜ ਲਗਾਤਾਰ ਚਮਕਦਾ ਰਹਿੰਦਾ ਹੈ, ਨਾ ਚੜ੍ਹਨਾ, ਨਾ ਡੁੱਬਣਾ, ਸਿਰਫ ਚਮਕਣਾ। ਪਰ ਹੁਣ ਇੱਥੇ ਇੱਕ ਹੋਰ ਟਵਿਸਟ ਆਉਂਦਾ ਹੈ। ਜਿਵੇਂ ਗਰਮੀਆਂ ਵਿੱਚ ਉੱਥੇ ਰਾਤ ਨਹੀਂ ਹੁੰਦੀ, ਉਵੇਂ ਹੀ ਸਰਦੀਆਂ ਵਿੱਚ ਉੱਥੇ ਦਿਨ ਨਹੀਂ ਹੁੰਦਾ। ਹਾਂ, ਸਰਦੀਆਂ ਵਿੱਚ ਕਈ ਹਫ਼ਤਿਆਂ ਤੱਕ ਉੱਥੇ ਸੂਰਜ ਚੜ੍ਹਦਾ ਹੀ ਨਹੀਂ। ਇਸ ਨੂੰ ਕਹਿੰਦੇ ਨੇ polar night, ਅਰਥਾਤ ਧਰੁਵੀ ਰਾਤ। ਉੱਥੇ ਹਰ ਵੇਲੇ ਹਨੇਰਾ ਅਤੇ ਬਰਫ਼ ਅਤੇ ਠੰਡ। ਪਰ ਲੋਕ ਫੇਰ ਵੀ ਉੱਥੇ ਰਹਿੰਦੇ ਨੇ। ਉੱਥੇ ਦੇ ਲੋਕਾਂ ਦੀ ਜ਼ਿੰਦਗੀ ਸੱਚਮੁੱਚ ਅਲੱਗ ਹੀ ਹੁੰਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਭਾਈ ਇਹ ਤਾਂ ਬਹੁਤ ਵਧੀਆ ਹੈ, ਪਰ ਕੀ ਇਹ ਮਜ਼ੇਦਾਰ ਹੈ ਜਾਂ ਮੁਸ਼ਕਿਲ? ਸੱਚ ਦੱਸਾਂ ਤਾਂ ਦੋਵੇਂ।
ਮਜ਼ੇਦਾਰ ਇਸ ਲਈ ਕਿਉਂਕਿ ਤੁਸੀਂ ਰਾਤ ਦੇ 12 ਵਜੇ ਵੀ ਬਾਹਰ ਘੁੰਮ ਸਕਦੇ ਹੋ, ਫੋਟੋਆਂ ਬਣਾ ਸਕਦੇ ਹੋ ਤੇ ਦਿਨ ਦਾ ਮਾਹੌਲ ਰਹਿੰਦਾ ਹੈ। ਪਰ ਮੁਸ਼ਕਿਲ ਇਸ ਲਈ ਕਿਉਂਕਿ ਸਰੀਰ ਦਾ ਨੀਂਦ ਵਾਲਾ ਸਿਸਟਮ ਗੜਬੜ ਹੋ ਸਕਦਾ ਹੈ। ਕਈ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਕਈਆਂ ਨੂੰ ਚਿੜਚਿੜਾਹਟ ਹੋ ਜਾਂਦੀ ਹੈ। ਇਸ ਲਈ ਉੱਥੇ ਦੇ ਲੋਕ ਆਪਣੇ ਆਪ ਨੂੰ ਰੂਟੀਨ ਵਿੱਚ ਰੱਖਦੇ ਨੇ। ਸਮੇਂ ਨਾਲ ਖਾਣਾ, ਸਮੇਂ ਨਾਲ ਸੌਣਾ ਤੇ ਘਰ ਦੇ ਅੰਦਰ ਹਨੇਰਾ ਕਰਨਾ, ਇਹ ਸਭ ਉਹਨਾਂ ਲਈ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਇੱਕ ਹੋਰ ਬਹੁਤ ਹੀ ਵਧੀਆ ਗੱਲ, ਨਾਰਵੇ ਦੀ ਇਹ ਖਾਸੀਅਤ ਕਾਰਨ ਉੱਥੇ ਟੂਰਿਜ਼ਮ ਬਹੁਤ ਜ਼ਿਆਦਾ ਹੈ। ਲੋਕ ਦੁਨੀਆ ਭਰ ਤੋਂ ਆਉਂਦੇ ਨੇ ਸਿਰਫ ਇਹ ਦੇਖਣ ਲਈ ਕਿ ਸੂਰਜ ਰਾਤ ਨੂੰ ਕਿਵੇਂ ਚਮਕਦਾ ਹੈ। ਤੇ ਜੇ ਕਿਸੇ ਨੇ ਜ਼ਿੰਦਗੀ ਵਿੱਚ ਇੱਕ ਵਾਰ ਵੀ ਮਿਡਨਾਈਟ ਸਨ ਵੇਖ ਲਿਆ, ਉਹ ਕਦੇ ਨਹੀਂ ਭੁੱਲਦਾ, ਕਿਉਂਕਿ ਇਹ ਚੀਜ਼ ਦਿਮਾਗ ਨੂੰ ਹਿਲਾ ਦਿੰਦੀ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਪੁੱਛਦਾ, ਜੇ ਤੁਹਾਨੂੰ ਚੋਇਸ ਮਿਲੇ, ਤੁਸੀਂ ਕਿਹੜਾ ਚਾਹੋਗੇ? ਗਰਮੀਆਂ ਵਿੱਚ ਸੂਰਜ ਜੋ ਰਾਤ ਨੂੰ ਵੀ ਨਾ ਡੁੱਬੇ ਜਾਂ ਸਰਦੀਆਂ ਵਿੱਚ ਹਨੇਰਾ ਜੋ ਦਿਨ ਵਿੱਚ ਵੀ ਨਾ ਮੁੱਕੇ? ਕਮੈਂਟ ਵਿੱਚ ਜ਼ਰੂਰ ਦੱਸੋ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਜ ਤੋਂ ਬਾਅਦ ਮੈਂ ਅਜਿਹੇ ਹੀ ਦੁਨੀਆ ਦੇ ਸਭ ਤੋਂ ਹੈਰਾਨ ਕਰਨ ਵਾਲੇ ਦੇਸ਼ਾਂ ਦੇ ਰਾਜ਼ ਤੁਹਾਡੇ ਲਈ ਲਿਆਉਂਦਾ ਰਵਾਂਗਾ।